ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਸਾਰੇ ਸੰਥਿਆ ਕਰਾਂਗੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇੱਕ ਮਹਿੰਗੀ, ਔਖੀ ਕਹੀ ਜਾਣ ਵਾਲੀ ਬਾਣੀ, ਸ਼ਲੋਕ ਸਹਸਕ੍ਰਿਤੀ ਮਹੱਲਾ ਪਹਿਲਾ ਅਤੇ ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਦੀ। ਬਾਣੀ ਆਰੰਭ ਹੁੰਦੀ ਹੈ ਮੁਬਾਰਕ ਅੰਗ 1353 ਤੋਂ। ਪਹਿਲੀ ਬਾਣੀ ਗੁਰੂ ਨਾਨਕ ਪਾਤਸ਼ਾਹ ਦੀ ਹੈ, ਦੂਸਰੀ ਬਾਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਹੈ। ਸੋ ਆਓ ਆਪਾਂ ਸਾਰੇ ਧਿਆਨ ਤੇ ਅਤੇ ਪਿਆਰ ਦੇ ਨਾਲ ਸ਼ਲੋਕ ਸਹਸਕ੍ਰਿਤੀ ਮਹੱਲਾ ਪਹਿਲਾ ਦੀ ਬਾਣੀ ਦੀ ਆਪਾਂ ਸੰਥਿਆ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ ਸਹਸਕ੍ਰਿਤੀ ਮਹੱਲਾ ਪਹਿਲਾ। ਪੜ੍ਹ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗੁਲ ਸਮਾਦੰ। ਹੁਣ ਧਿਆਨ ਦੇ ਕੇ ਸੁਣਨਾ ਹੈ, ਇਹ ਜਿਹੜਾ ਪੜ੍ਹ ਅੱਖਰ ਹੈ, ਇਸ ਪੜ੍ਹ ਦੇ ਥੱਲੇ ਇੱਕ ਹਲੰਤ ਲੱਗਿਆ ਹੋਇਆ ਹੈ। ਉਸ ਹਲੰਤ ਦੀ ਜਿਹੜੀ ਆਵਾਜ਼ ਹੋਇਆ ਕਰਦੀ ਹੈ, ਉਹ ਹਾ ਕਰਕੇ ਨਿਕਲਿਆ ਕਰਦੀ ਹੈ। ਇਸ ਦਾ ਉਚਾਰਨ ਕਰਨਾ ਪੜ੍ਹ ਪੁਸਤਕ। ਪੁਸਤਕ ਦੇ ਪੱਪੇ ਨੂੰ ਔਂਕੜ ਹੈ, ਸੱਸੇ ਦੇ ਥੱਲੇ ਜਿਹੜਾ ਅੱਧਾ ਅੱਖਰ ਹੈ ਉਹ ਤੱਤਾ ਹੈ, ਉਸ ਦਾ ਉਚਾਰਨ ਹੈ ਪੁਸਤਕ। ਫਿਰ ਸੰਧਿਆ ਬਾਦੰ, ਬਾਦੰ ਤੋਂ ਬਾਅਦ ਦੇ ਦੱਦੇ ਨੂੰ ਟਿੱਪੀ ਲੱਗੀ ਹੋਈ ਹੈ, ਉਸ ਦਾ ਉਚਾਰਨ ਕਰਨਾ ਅੰਗ। ਕਈ ਉਸ ਦਾ ਉਚਾਰਨ ਕਰਦੇ ਨੇ ਬਾਦਨ। ਬਾਦਨ ਪਿਆਰਿਓ ਜੇਕਰ ਆਪਾਂ ਉਚਾਰਨ ਕਰਾਂਗੇ, ਫਿਰ ਦੱਦਾ ਤੋਂ ਬਾਅਦ ਜਿਹੜਾ ਨੰਨਾ ਅੱਖਰ ਹੈ ਪੂਰਾ ਹੋ ਜਾਏਗਾ, ਪਰ ਇੱਥੇ ਨੰਨਾ ਅੱਖਰ ਪੂਰਾ ਨਹੀਂ ਦਿੱਤਾ ਹੋਇਆ, ਦੱਦੇ ਨੂੰ ਕੇਵਲ ਟਿੱਪੀ ਹੈ, ਸੋ ਆਪਾਂ ਇਹਦਾ ਉਚਾਰਨ ਕਰਨਾ ਹੈ ਬਾਦੰ। ਫਿਰ ਸਿਲ ਪੂਜਸ ਬਗੁਲ ਸਮਾਦੰ। ਕਈ ਪਿਆਰੇ ਇਸ ਦਾ ਉਚਾਰਨ ਬਗਲ ਕਰਦੇ ਨੇ, ਪਰ ਘੱਗੇ ਨੂੰ ਜਿਹੜੀ ਔਂਕੜ ਲੱਗੀ ਹੈ ਉਸ ਦਾ ਆਪਾਂ ਉਚਾਰਨ ਕਰਨਾ ਹੈ। ਇਹ ਵੀ ਗੱਲ ਆਪਾਂ ਸਾਰਿਆਂ ਨੂੰ ਧਿਆਨ ਵਿੱਚ ਰੱਖਣੀ ਜ਼ਰੂਰੀ ਹੈ ਕਿ ਗੁਰਬਾਣੀ ਦੇ ਕਿਸੇ ਵੀ ਅੱਖਰ, ਅਖੀਰਲੇ ਅੱਖਰ ਨੂੰ ਆਈ ਹੋਈ ਔਂਕੜ ਜਾਂ ਸਿਹਾਰੀ ਦਾ ਉਚਾਰਨ ਆਪਾਂ ਨਹੀਂ ਕਰਨਾ ਹੈ, ਸਿਵਾਏ ਹਾਹੇ ਤੋਂ। ਪਰ ਜੇਕਰ ਗੁਰਬਾਣੀ ਵਿੱਚ ਕਿਸੇ ਵੀ ਅੱਖਰ ਨੂੰ ਆਰੰਭਤਾ ਵਿੱਚ ਜਾਂ ਵਿਚਕਾਰ ਔਂਕੜ ਸਿਹਾਰੀ ਹੈ, ਉਸ ਦਾ ਆਪਾਂ ਉਚਾਰਨ ਜ਼ਰੂਰ ਕਰਨਾ ਹੈ। ਸੋ ਇਸ ਦਾ ਉਚਾਰਨ ਹੈ ਬਗੁਲ ਸਮਾਧੰ, ਮੁਖ ਝੂਠ ਵਿਭੂਖਨ ਸਾਰੰ, ਤ੍ਰੈਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਿਲਾਟੰ। ਕਈ ਸੱਜਣ ਧਿਆਨ ਦੇਣ, ਇਸ ਨੂੰ ਲਲਾਟੰ ਵੀ ਪੜ੍ਹ ਦਿੰਦੇ ਨੇ, ਪਰ ਚੂੰਕਿ ਲੱਲੇ ਨੂੰ ਜਿਹੜੀ ਪਹਿਲਾਂ ਸਿਹਾਰੀ ਲੱਗੀ ਹੋਈ ਹੈ, ਇਸ ਦਾ ਉਚਾਰਨ ਬਣਨਾ ਹੈ ਲਿਲਾਟੰ। ਗਲ ਮਾਲਾ ਤਿਲਕ ਲਿਲਾਟੰ, ਦੋਇ ਧੋਤੀ ਬਸਤਰ ਕਪਾਟੰ।
ਜੋ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੈ ਕਰਮੰ। ਕਹੋ ਨਾਨਕ ਨਿਸ਼ਚਉ ਧਿਆਵੈ, ਬਿਨ ਸਤਿਗੁਰ ਬਾਟ ਨ ਪਾਵੈ। ਹੁਣ ਫੇਰ ਧਿਆਨ ਨਾਲ ਸੁਣਨਾ, ਉਚਾਰਨ ਹੈ ਕਹੋ ਨਾਨਕ ਨਿਸ਼ਚਉ। ਚੱਚੇ ਨੂੰ ਜਿਹੜਾ ਹੈ ਕਨੌੜਾ ਲੱਗਿਆ ਹੋਇਆ ਹੈ, ਕਨੌੜੀ ਦੀ ਜੋ ਆਵਾਜ਼ ਹੈ ਉਹ ਔ ਕਰਕੇ ਹੋਇਆ ਕਰਦੀ ਹੈ, ਸੋ ਉਚਾਰਨ ਬਣੇਗਾ ਨਿਸ਼ਚਉ। ਫਿਰ ਹੈ ਧਿਆਵੈ, ਧੱਦਾ ਹੈ, ਧੱਦੇ ਦੇ ਪੈਰ ਵਿੱਚ ਯਈਆ ਹੈ, ਫਿਰ ਉਸ ਨੂੰ ਸਿਹਾਰੀ ਹੈ, ਸੋ ਉਚਾਰਨ ਬਣੇਗਾ ਧਿਆਵੈ। ਕਹੋ ਨਾਨਕ ਨਿਸ਼ਚਉ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਕਈ ਗੁਰੂ ਪਿਆਰੇ ਪੈਰਾਂ ਵਿੱਚ ਜਿਹੜੇ ਅੱਖਰ ਹੁੰਦੇ ਨੇ, ਉਹਨਾਂ ਦੇ ਉਚਾਰਨ ਦਾ ਉਹਨਾਂ ਨੂੰ ਬੋਧ ਨਹੀਂ ਹੈ, ਸੋ ਆਪਣੀ ਮਰਜ਼ੀ ਨਾਲ ਗਲਤ ਉਚਾਰਨ ਕਰ ਜਾਂਦੇ ਹਨ। ਪਰ ਧਿਆਨ ਦੇਣਾ, ਇਸ ਦਾ ਉਚਾਰਨ ਹੈ ਧਿਆਵੈ, ਬਿਨ ਸਤਿਗੁਰ ਬਾਟ ਨ ਪਾਵੈ। ਨਿਹਫਲੰ ਤਸਯ ਜਨਮਸਯ ਜਾਵਦ ਬ੍ਰਹਮ ਨਾ ਬਿੰਦਤੇ। ਹੁਣ ਫੇਰ ਧਿਆਨ ਨਾਲ ਸੁਣਨਾ, ਉਚਾਰਨ ਹੈ ਨਿਹਫਲੰ ਤਸਯ। ਤੱਤਾ ਹੈ, ਸੱਸੇ ਦੇ ਪੈਰ ਵਿੱਚ ਜਿਹੜਾ ਅੱਖਰ ਹੈ ਉਹ ਹੈ ਅੱਧਾ ਯਈਆ, ਇਸ ਦਾ ਉਚਾਰਨ ਹੋਇਆ ਕਰਦਾ ਹੈ ਤਸਯ। ਫਿਰ ਹੈ ਜਨਮਸਯ, ਮੰਮੇ ਦੇ ਬਾਅਦ ਚ ਸੱਸਾ ਹੈ, ਸੱਸੇ ਦੇ ਪੈਰ ਵਿੱਚ ਅੱਧਾ ਯਈਆ ਹੈ, ਉਸ ਦੀ ਆਵਾਜ਼ ਹੈ ਜਨਮਸਯ ਜਾਵਦ ਬ੍ਰਹਮ ਨਾ ਬਿੰਦਤੇ। ਸਾਗਰੰ ਸੰਸਾਰਸਯ ਗੁਰ ਪ੍ਰਸਾਦੀ ਤਰਹਿ ਕੇ। ਜਿੱਥੇ ਵੀ ਕਿਸੇ ਵੀ ਅੱਖਰ ਵਿੱਚ ਇਸ ਤਰ੍ਹਾਂ ਦੇ ਤੁਹਾਨੂੰ ਨਿਸ਼ਾਨ ਮਿਲਣ, ਉਹਨਾਂ ਦਾ ਉਚਾਰਨ ਹੋਇਆ ਕਰਦਾ ਹੈ ਯਈਆ, ਅੱਧਾ ਯਈਆ। ਕਈ ਸੱਜਣ ਇਸ ਤਰ੍ਹਾਂ ਪਾਠ ਕਰਦੇ ਨੇ ਨਿਹਫਲੰ ਤਸ ਜਨਮਸ, ਪਰ ਉਹ ਗਲਤ ਪਾਠ ਹੈ। ਸਹੀ ਉਚਾਰਨ ਹੈ ਨਿਹਫਲੰ ਤਸਯ ਜਨਮਸਯ ਜਾਵਦ ਬ੍ਰਹਮ ਨਾ ਬਿੰਦਤੇ, ਸਾਗਰੰ ਸੰਸਾਰਸਯ ਗੁਰ ਪ੍ਰਸਾਦੀ ਤਰਹਿ ਕੇ। ਕਰਨ ਕਾਰਨ ਸਮਰੱਥ ਹੈ, ਕਹੋ ਨਾਨਕ ਵਿਚਾਰ, ਕਾਰਨ ਕਰਤੇ ਵਸ ਹੈ, ਜਿਨ ਕਲ ਰਖੀ ਧਾਰ। ਫੇਰ ਧਿਆਨ ਦੇਣਾ ਜੀ, ਜਿਸ ਤਰ੍ਹਾਂ ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ, ਕਈ ਪਾਠ ਕਰਦੇ ਨੇ ਜਿੰਨੀ, ਖਾਸ ਤੌਰ ਤੇ ਉਹ ਸੱਜਣ ਜਿਹੜੇ ਕਿ ਹਿੰਦੀ ਤੋਂ ਪੰਜਾਬੀ ਸਿੱਖਣ ਲੱਗੇ ਨੇ, ਪਾਠ ਜਿੰਨੀ ਨਹੀਂ ਕਰਨਾ, ਜਿਨ ਪਾਠ ਕਰਨਾ ਹੈ, ਕਿਉਂਕਿ ਜਿਹੜੀਆਂ ਸਿਹਾਰੀਆਂ ਲੱਗੀਆਂ ਹੋਈਆਂ ਨੇ, ਅਖੀਰਲੇ ਅੱਖਰਾਂ ਨੂੰ ਔਂਕੜਾਂ ਲੱਗੀਆਂ ਹੋਈਆਂ ਨੇ, ਉਹਨਾਂ ਦਾ ਆਪਾਂ ਉਚਾਰਨ ਨਹੀਂ ਕਰਨਾ ਹੈ ਸਿਵਾਏ ਹਾਹੇ ਤੋਂ। ਹਾਹੇ ਦੇ ਉੱਤੇ ਸਿਹਾਰੀ ਕਦੋਂ ਉਚਾਰਨ ਕਰਨੀ ਹੈ, ਔਂਕੜ ਕਦੋਂ ਉਚਾਰਨ ਕਰਨੀ ਹੈ, ਉਹ ਵੀ ਉਸਤਾਦ ਜੀ ਦੱਸਦੇ ਨੇ ਜਿਨ੍ਹਾਂ ਕੋਲ ਤੁਸੀਂ ਸਿੱਖਦੇ ਹੋ। ਬਿਨਾਂ ਉਸਤਾਦ ਜੀ ਦੱਸੇ ਤੋਂ ਹਾਹੇ ਦੀ ਕਿਹੜੀ ਸਿਹਾਰੀ ਹਟਾਉਣੀ ਹੈ, ਕਿਹੜੀ ਨਹੀਂ, ਉਦੋਂ ਤੱਕ ਤੁਹਾਨੂੰ ਨਹੀਂ ਪਤਾ ਲੱਗ ਸਕੇਗਾ। ਇਹ ਹਜੇ ਵੀ ਸ਼ੋਧ ਦਾ ਵਿਸ਼ਾ ਹੈ। ਸੋ ਆਪਾਂ ਅੱਗੇ ਚੱਲਦੇ ਹਾਂ। ਜੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ ਤਾ ਬ੍ਰਾਹਮਣੈ, ਖੱਤਰੀ ਸ਼ਬਦੰ, ਸੂਰ ਸ਼ਬਦੰ, ਸੂਦਰ ਸ਼ਬਦੰ ਪਰਾਕ੍ਰਿਤੈ। ਇਹ ਉਚਾਰਨ ਅਸਲ ਵਿੱਚ ਬਣਿਆ ਸੀ ਖੱਤਰੀ ਤੋਂ, ਤੇ ਇਹਦਾ ਉਚਾਰਨ ਖੱਤਰੀ। ਧਿਆਨ ਦੇਣਾ, ਖੱਤਰੀ ਨਹੀਂ ਹੈਗਾ, ਖੱਤਰੀ ਹੈਗਾ ਉਚਾਰਨ ਪਾਠ, ਕਿਉਂਕਿ ਖੱਖੇ ਦੇ ਪੈਰ ਵਿੱਚ ਈਆ ਹੈ। ਸੋ ਉਚਾਰਨ ਹੈ ਖੱਤਰੀ ਸ਼ਬਦੰ। ਖੱਤੇ ਨੂੰ ਬਿਲਕੁਲ ਖੁੱਲਾ ਕਰਕੇ ਨਹੀਂ ਬੋਲਣਾ, ਹਲਕਾ ਜਿਹਾ ਉਹਦੇ ਪੈਰ ਵਿੱਚ ਈਏ ਦਾ ਸਹਾਰਾ ਲੈ ਕੇ ਬੋਲਣਾ ਹੈ। ਖੱਤਰੀ ਸ਼ਬਦੰ, ਸੂਰ ਸ਼ਬਦੰ, ਸ਼ੂਦਰ ਸ਼ਬਦੰ ਪਰਾਕ੍ਰਿਤੈ। ਹੁਣ ਪਰਾਕ੍ਰਿਤੈ ਨੂੰ ਵੀ ਕਈ ਸੱਜਣ ਪਾਠ ਕਰਦੇ ਕਰਤੈ, ਪਰ ਕੱਕੇ ਨੂੰ ਜਿਹੜੀ ਹੈ ਉਹ ਸਿਹਾਰੀ ਲਗਾ ਕੇ ਫਿਰ ਉਚਾਰਨ ਕਰਨਾ ਕਿਰਤੈ। ਖੱਤਰੀ ਸ਼ਬਦੰ ਸੂਰ ਸ਼ਬਦੰ ਸ਼ਬਦ ਸ਼ਬਦੰ ਪਰਾਕ੍ਰਿਤੈ ਸਰਬ ਸ਼ਬਦੰ ਤਾ ਏਕ ਸ਼ਬਦੰ ਜੇ ਕੋ ਜਾਣਸ ਭੇਉ। ਕਈ ਗੁਰੂ ਪਿਆਰੇ ਭੇਵ ਪਾਠ ਕਰਦੇ ਨੇ, ਪਰ ਇਹ ਊੜਾ ਹੈ, ਊੜੇ ਨੂੰ ਜਿਹੜੀ ਹੈ ਔਂਕੜ ਲੱਗੀ ਹੋਈ ਹੈ, ਉਚਾਰਨ ਹੈ ਭੇਉ। ਨਾਨਕ ਤਾਕੋ ਦਾਸ ਹੈ ਸੋਈ ਨਿਰੰਜਨ ਦੇਉ। ਏਕ ਕ੍ਰਿਸ਼ਨੰ ਤਾ ਸਰਬ ਦੇਵਾ ਦੇਵ ਦੇਵਾ ਤਾ ਆਤਮੈ। ਆਤਮੰ ਸ਼੍ਰੀ ਵਾਸੁ ਦੇਵਸਯ ਜੇ ਕੋਈ ਜਾਣਸ ਭੇਵ। ਨਾਨਕ ਤਾਕੋ ਦਾਸ ਹੈ ਸੋਈ ਨਿਰੰਜਨ ਦੇਵ। ਇਹ ਆਪਾਂ ਆਸਾ ਦੀ ਵਾਰ ਵਿੱਚ ਵੀ ਸ਼ਲੋਕ ਪੜ੍ਹਦੇ ਹਾਂ, ਪਰ ਉਹਨਾਂ ਸ਼ਲੋਕਾਂ ਵਿੱਚ ਇੱਥੇ ਥੋੜਾ ਜਿਹਾ ਫਰਕ ਹੈ। ਤੁਸੀਂ ਇੱਥੇ ਵਾਲੇ ਸ਼ਲੋਕ ਦੇ ਉਚਾਰਨ ਨੂੰ ਸੁਣਨਾ। ਏਕ ਕ੍ਰਿਸ਼ਨੰ, ਇੱਥੇ ਕਈ ਸਾਰੀਆਂ ਚੀਜ਼ਾਂ ਇਕੱਠੀਆਂ ਨੇ। ਕੱਕਾ ਹੈ, ਕੱਕੇ ਨੂੰ ਸਿਹਾਰੀ ਵੀ ਹੈ, ਕੱਕੇ ਦੇ ਪੈਰ ਵਿੱਚ ਰਾਰਾ ਵੀ ਹੈ, ਸੱਸਾ ਹੈ, ਸੱਸੇ ਨੂੰ ਟਿੱਪੀ ਵੀ ਹੈ ਤੇ ਸੱਸੇ ਦੇ ਪੈਰ ਵਿੱਚ ਨੰਨਾ ਵੀ। ਕ੍ਰਿਸ਼ਨੰ, ਪਹਿਲਾਂ ਥੱਲੇ ਵਾਲੇ ਉਚਾਰਨ ਨੂੰ ਬੋਲਣਾ ਕ੍ਰਿਸ਼ਨੰ, ਫਿਰ ਇਹਦਾ ਉਚਾਰਨ ਕ੍ਰਿਸ਼ਨੰ ਨਹੀਂ ਉਚਾਰਨ ਹੈਗਾ, ਕ੍ਰਿਸ਼ਨੰ। ਉਚਾਰਨ ਸੁਣ ਲੈਣਾ ਫਿਰ ਧਿਆਨ ਦੇ ਨਾਲ। ਕ੍ਰਿਸ਼ਨ ਨੰ, ਕ੍ਰਿਸ਼ਨ ਅੰਗ, ਇਹ ਉਚਾਰਨ ਇਸ ਦਾ ਬਣੇਗਾ। ਕ੍ਰਿਸ਼ਨ ਕਵਾਂਗੇ ਤੇ ਫਿਰ ਜਿਹੜਾ ਥੱਲੇ ਅੱਧਾ ਨੰਨਾ ਹੈ ਉਸ ਦਾ ਉਚਾਰਨ ਨਹੀਂ ਹੋਏਗਾ, ਉਚਾਰਨ ਹੈ ਕ੍ਰਿਸ਼ਨ ਅੰਗ। ਏਕ ਕ੍ਰਿਸ਼ਨੰ ਤਾ ਸਰਬ ਦੇਵਾ ਦੇਵ ਦੇਵਾ ਤੈ ਆਤਮੈ। ਆਤਮੰ ਸ਼੍ਰੀ ਵਾਸੁਦੇਵਸਯ ਜੇ ਕੋਈ ਜਾਣਸ ਭੇਵ। ਜਿਹੜਾ ਆਸਾ ਦੀ ਵਾਰ 'ਚ ਪਾਠ ਹੈ ਉਹ ਹੈ ਵਾਸੁਦੇਵਸਯ, ਇੱਥੇ ਹੈ ਬਾਸਵ, ਸੱਸੇ ਦੇ ਪੈਰ ਵਿੱਚ ਅੱਧਾ ਵਾਵਾ ਹੈ, ਉਸ ਦਾ ਉਚਾਰਨ ਹੈ ਵਾਸੁਦੇਵਸਯ। ਸੱਸੇ ਦੇ ਪੈਰ ਵਿੱਚ ਅੱਧਾ ਯਈਆ ਹੈ, ਵਾਸੁਦੇਵਸਯ ਜੇ ਕੋਈ ਜਾਣਸ ਭੇਵ। ਨਾਨਕ ਤਾਕੋ ਦਾਸ ਹੈ ਸੋਈ ਨਿਰੰਜਨ ਦੇਵ। ਸੋ ਇਹ ਚਾਰ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਹਸਕ੍ਰਿਤੀ ਦੇ ਵਿੱਚ ਦਰਜ ਨੇ। ਅੱਜ ਆਪਾਂ ਇਹਨਾਂ ਸਾਰਿਆਂ ਦੀ ਸੰਥਿਆ ਕੀਤੀ ਹੈ। ਤੁਸੀਂ ਸਾਰਿਆਂ ਨੇ ਇਹਨਾਂ ਚਾਰ ਸ਼ਲੋਕਾਂ ਨੂੰ ਬਾਰ-ਬਾਰ ਉਚਾਰਨ ਕਰਕੇ ਧਿਆਨ ਨਾਲ ਪੜ੍ਹ ਕੇ ਫਿਰ ਆਪਣੀ ਰਿਕਾਰਡਿੰਗ ਗਰੁੱਪ ਵਿੱਚ ਪਾਣੀ ਹੈ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਤੁਹਾਡੀਆਂ ਗਲਤੀਆਂ ਦਾ, ਕਿਉਂਕਿ ਜਦ ਤੱਕ ਤੁਸੀਂ ਆਪ ਪੜ੍ਹੋਗੇ ਤੁਹਾਨੂੰ ਤੁਹਾਡੀਆਂ ਗਲਤੀਆਂ ਨਹੀਂ ਸਮਝ ਆਣਗੀਆਂ। ਕਿਸੇ ਨੂੰ ਸੁਣਾਓਗੇ ਪੜ੍ਹ ਕੇ ਫਿਰ ਉਹ ਤੁਹਾਡੀਆਂ ਗਲਤੀਆਂ ਦੱਸ ਸਕਦਾ ਹੈ। ਸੋ ਮੇਰੀ ਬੇਨਤੀ ਹੈ, ਇਹਨਾਂ ਰਿਕਾਰਡਿੰਗ ਨੂੰ ਤੁਸੀਂ ਵਾਰ-ਵਾਰ ਸੁਣਨਾ ਹੈ, ਆਪਣੀਆਂ ਗਲਤੀਆਂ ਸੁਧਾਰਨੀਆਂ ਨੇ, ਫਿਰ ਪਾਠ ਕਰਨੇ ਨੇ। ਜੇ ਤੁਹਾਨੂੰ ਸਾਰਿਆਂ ਨੂੰ ਦਾਸ ਦਾ ਉਪਰਾਲਾ ਚੰਗਾ ਲੱਗੇ, ਸੋ ਦਾਸ ਦਾ YouTube channel Jitendra Singh Prem, ਉਸ ਨੂੰ ਸਬਸਕ੍ਰਾਈਬ ਕਰਨ ਦੀ ਜ਼ਰੂਰ ਖੇਚਲ ਕਰਨੀ ਜੀ, ਤਾਂ ਕਿ ਆਪਾਂ 1000 ਸਬਸਕ੍ਰਾਈਬਰ ਹੋਣ ਤੋਂ ਬਾਅਦ YouTube ਉੱਤੇ ਲਾਈਵ ਵੀਡੀਓ ਰਿਕਾਰਡਿੰਗ ਬਣਾ ਸਕੀਏ। ਸੋ ਬੇਨਤੀ ਹੈ ਸਾਰਿਆਂ ਨੇ ਚੈਨਲ ਨੂੰ YouTube ਤੇ ਜਾ ਕੇ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਅੱਜ ਦੇ ਲਈ ਇਤਨੀ ਹੀ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।